ਸੋ ਗੁਰਮੁਖ ਪਿਆਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਸੋ ਸਰਬੱਤ ਦਾ ਹੁਣ ਟਾਈਮ ਲੱਗਿਆ ਰੋਟੀ ਖਾਣ ਦਾ। ਦੇਖੋ,
ਸੁੱਕੀ ਖਾਂਦੀ ਹੈ, ਪਹਿਲਾਂ ਰਾਇਤੇ ਨਾਲ ਖਾਂਦੀ।
ਆਪਾਂ ਤਾਂ ਛਕ
ਖੇਡਦੀ ਆ ਉਹਨੂੰ ਕਿਹੜਾ ਖਾਂਦੀ।
ਪ੍ਰਸ਼ਾਦਾ ਛਕ ਲਿਆ? ਲੈ, ਰੋਟੀ ਨਿੱਕੀਆਂ ਨਿੱਕੀਆਂ ਪ੍ਰਸ਼ਾਦੇ ਬਣਾਉਣ ਲੱਗੀ। ਸੋ ਟਾਈਮ ਹੋ ਗਿਆ ਹੁਣ ਅੱਠ ਵੱਜ ਗਏ ਆ ਤੇ ਸਰਬੱਤਾ ਟੀਵੀ ਦੇਖੀ ਜਾਂਦਾ, ਸਮਰ ਵੀ ਬੈਠਾ ਚੁੱਪ ਕਰਕੇ, ਸਰਬੱਤ ਟੀਵੀ ਦੇਖੀ ਜਾਂਦਾ। ਸੋ ਗੁਰਮੁਖ ਪਿਆਰਿਓ, ਪਰੂ ਨੇ ਸਰਬੱਤ ਵਾਸਤੇ ਘੜੀ ਭੇਜੀ ਹੈ, ਦੇਖੋ ਕਿੱਡੀ ਸੋਹਣੀ।
ਖੁੱਲਦੀ ਵੀ ਹੈ।
ਖੋਲਦੀ ਹੈ, ਖੋਲ ਕੇ ਦਿਖਾ, ਜਗਾ ਕੇ ਦਿਖਾ, ਨਾਲੇ ਖੋਲ ਕੇ ਦਿਖਾ। ਹਾਂ, ਦਿਖਾ ਇਹਨੂੰ, ਤੁਸੀਂ ਖੋਲ ਕੇ ਦਿਖਾ, ਜਗਾ ਕੇ ਦਿਖਾ। ਜਗਦੀ ਹੈ?
ਹੁੰਦੀ ਹੈ।
ਹੁਣ ਆਊਗੀ ਜਗਾ। ਪਰੂ ਦਾ thank you ਕਰਦੇ, ਪਰੂ ਦਾ
thank you.
ਕਿਆ ਪਰੂ thank you.
ਘੁੰਮਦੀ ਵੀ ਹੈ। Thank you. ਐਵੇਂ ਚਾਰਜ ਹੁੰਦੀ ਹੈ।
ਜਗਦੀ ਵੀ ਹੈ ਨਾ?
ਹੂੰ।
ਘੁਮਾ ਕੇ ਜਗਾ ਕੇ ਦਿਖਾਈ। ਹੂੰ, ਤੇਰੀ ਘੜੀ, ਤੇਰੀ ਘੜੀ ਕਿੱਥੇ ਹੈ?
ਫਰਿੱਜ ਤੇ ਪਈ ਆ ਵੀ ਬਰੂ ਨੇ ਭੇਜੀ ਹੈ।
ਆ ਵੀ ਪਰੂ ਨੂੰ ਭੇਜੀ ਹੈ।
ਮੰਮਾ, ਇਹਨੂੰ ਜਗਾ ਦੇ।
ਪਰੂ ਨੇ ਤਾਂ ਘੜੀਆਂ ਹੀ ਬਹੁਤ ਸੋਹਣੀਆਂ ਭੇਜੀਆਂ।
ਜਾਂਦੀ ਨਹੀਂ ਇਹ।
ਪਰੂ, ਮੇਰੇ ਵਾਸਤੇ ਕੀ ਭੇਜਿਆ ਤੂੰ? ਹੈਲੋ ਪਰੂ, ਮੇਰੇ ਵਾਸਤੇ ਕੀ ਭੇਜਿਆ? ਮੇਰੇ ਵਾਸਤੇ ਕੁਛ ਨਹੀਂ ਭੇਜਿਆ ਤੂੰ, ਗਲਤ ਗੱਲ ਹੈ ਤੇਰੇ ਵਾਸਤੇ। ਇਹਨਾਂ ਇਹਨਾਂ ਵਾਸਤੇ ਭੇਜਤਾ ਸਾਰਾ ਕੁਛ। ਦੇਖੀ, ਘੜੀ ਭੇਜਦੀ।
ਪਰੀ, ਪਰੀ,
ਉਹਨੇ ਰੱਖੜੀ ਦੇ ਤੌਰ ਤੇ ਘੜੀਆਂ ਬੰਨੀਆਂ ਸਾਰਿਆਂ ਨੂੰ,
ਹੂੰ,
ਪਰੀ, ਪਾਪ-
ਦੋ ਉਹਨਾਂ ਨੂੰ ਦਿੱਤੀਆਂ।
ਰੱਖੜੀ ਦੇ ਤੌਰ ਤੇ ਘੜੀਆਂ ਭੇਜੀਆਂ ਨਾ, ਕਿੱਡੀਆਂ ਸੋਹਣੀਆਂ ਸੋਹਣੀਆਂ, ਬਹੁਤ ਸੋਹਣੀਆਂ ਬਈ ਘੜੀਆਂ ਤਾਂ।
ਉਹਨਾਂ ਨੂੰ।
ਪਰੀ, ਪਰੀ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਹੈ।
ਬੋਲੋ।
ਪਾਪਾ ਨੂੰ ਪੱਗ ਹੀ ਦੇ ਦਿੰਦੇ।
ਓਹ, ਨਹੀਂ ਲੈਣੀ ਮੈਂ ਪੱਗ ਪੁੱਤ, ਘੜੀਆਂ ਬਹੁਤ ਸੋਹਣੀਆਂ ਦੇ ਦਿੱਤੀਆਂ ਤੁਹਾਨੂੰ।
ਪਾਪਾ ਤਾਂ ਮਜ਼ਾਕ ਕਰਦੇ ਆ, ਤੁਹਾਨੂੰ ਤਾਂ ਰੱਖੜੀ ਬੰਨੀ ਉਹਨੇ।
ਮੈਂ ਤਾਂ ਮਜ਼ਾਕ ਮਜ਼ਾਕ ਕਰਦਾ, ਮਜ਼ਾਕ ਕਰਦਾ, ਮੈਂ ਤਾਂ ਮਜ਼ਾਕ ਕਰਦਾ। ਹੂੰ
ਰੱਖੜੀਆਂ ਦੇ ਦੋ ਤੇ ਘੜੀਆਂ ਕੌਣ ਦਿੰਦਾ?
ਹੂੰ
ਰੱਖੜੀਆਂ ਦੇ ਦੋ ਤੇ ਘੜੀਆਂ ਕੌਣ ਦਿੰਦਾ?
ਨਹੀਂ ਪੁੱਤ, ਘੜੀਆਂ ਦਿੰਦੇ ਹੁੰਦੇ ਆ। ਵੇਖ, ਦਿੱਤੀਆਂ ਨਾ ਕੁੜੀਆਂ, ਕਿੱਡੀ ਸੋਹਣੀਆਂ
ਘੜੀਆਂ ਵਧੀਆ ਕਿ ਬੰਨ ਲਓ, ਨਾਲ ਟਾਈਮ ਦੇਖਦੇ ਸੋਹਣੀ ਲੱਗਦਾ।
ਸੋਹਣੀਆਂ ਲੱਗੀਆਂ,
ਸੁਣਿਆ?
ਬਹੁਤ ਸੋਹਣੀਆਂ ਨਾ।
ਹਾਂ।
ਹੂੰ, ਤੂੰ ਕੀ ਕਰਦਾ? ਤੂੰ ਕੀ ਕਰਦਾ?
ਕੁਛ ਨਹੀਂ ਖੇਡਦਾ। ਐਵੇਂ ਚਾਰਜ ਹੁੰਦੀ ਆ, ਆਸਾਨ ਦਾ ਤਰੀਕਾ ਚਾਰਜ ਹੋਣ ਦਾ।
ਅੱਛਾ, ਕਮਾਏ ਤੋਂ ਚਾਰਜ ਹੁੰਦੀ ਹੈ,
ਹਾਂ।
ਠੀਕ ਹੈ।
ਮਨੋ ਕੇ ਨਹੀਂ। ਇਹ ਦੇਖੋ ਬਾਬਾ ਜੀ, ਸ਼ਾਰਪਨਰ।
ਇਹ ਕਿਹਨੇ ਭੇਜਿਆ?
ਮੋੜ ਕੇ ਲੈਂਦਾ ਸੀ।
ਪਾਪਾ ਜੀ,
ਆਪਾਂ ਗੇਮ ਖੇਡਦੇ ਹਾਂ ਇੱਕ। ਠੀਕ ਹੈ।
ਪਾਪਾ ਜੀ, ਮੈਂ ਮੋਲ ਚੋਂ ਇੱਕ ਪੈਨ ਲੈ ਕੇ ਆਇਆ।
ਕਿਹੜੇ ਮੋਲ 'ਚ?
ਮੋਲ।
ਫਤਿਹ ਵਾਲੇ ਅੱਡੀ ਉਧਰ ਹੋਇਆ ਸਮਾਨ ਚੱਕਣ।
ਪੈਨ। ਓਏ,
ਇੱਕ ਗੱਡੀ ਚਾਹੀਦੀ ਹੈ ਫਿਰ ਵੀ ਮੇਰੇ ਵਾਲੀ ਸਾਈਡ, ਮੇਰੇ ਵਾਲੀ ਸਾਈਡ ਤੇ ਰੱਖਦਾ ਮੈਂ।
ਕਿਉਂ ਮੇਰੀ ਤਾਂ ਨਹੀਂ ਲਿੱਤੀ? ਮੇਰੀ ਵਾਲੀ ਹੈ, ਮੇਰੀ ਵਾਲੀ।
ਐ ਨਹੀਂ।
ਅਰੇ ਮੈਨੂੰ ਪਤਾ ਹੈ, ਮੈਨੂੰ ਪਤਾ ਹੈ, ਜਿਹਦਾ ਪਾਪਾ ਨਾਮ ਲੈਣਗੇ ਉਹ ਚੱਕਣਾ ਹੈਗਾ।
ਪਾਪਾ, ਗੇਮ ਖੇਡਦੇ ਆ ਇੱਕ। ਅੰਦਰ ਆਓ, ਅੰਦਰ ਆਓ, ਅੰਦਰ ਆਓ, ਆ ਜਾਓ।
ਬੋਲੋ।
ਆ ਇੱਥੇ ਨਾ, ਇੱਥੇ। ਤੁਸੀਂ ਨਾ ਬਈ ਇੱਕ ਚੀਜ਼ ਦਾ ਨਾਮ ਲਓਗੇ, ਅਸੀਂ ਚੱਕਾਂਗੇ।
ਹੂੰ ਹੂੰ
ਜਿਹਨੇ ਜ਼ਿਆਦਾ ਚੀਜ਼ਾਂ ਚੱਕੀਆਂ ਨਾ, ਉਹ ਜਿੱਤੂਗਾ।
ਹੂੰ ਓਕੇ।
ਜਿਵੇਂ ਤੁਸੀਂ ਰਿਮੋਟ ਗਿਆ, ਰਿਮੋਟ ਚੱਕ ਲਿਆ ਫਟਾਫਟ।
ਓਕੇ ਓਕੇ, ਮੈਂ ਸਮਝ ਗਿਆ। ਓਕੇ, ਮੈਨੂੰ ਚੀਜ਼ਾਂ ਦੇ ਨਾਮ ਹੀ ਨਹੀਂ ਪਤਾ।
ਆਹ ਸ਼ਾਰਪਨਰ,
ਹਾਂ।
ਘੜੀ,
ਘੜੀ,
ਹਾਂ।
ਪੱਖਾ,
ਪੱਖਾ,
ਹਾਂ।
ਏਸੀ ਦਾ ਰਿਮੋਟ,
ਰਿਮੋਟ, ਰਿਮੋਟ, ਖਿਡੌਣਾ,
ਹਾਂ।
ਖਿਡੌਣਾ, ਚਾਬੀ,
ਹਾਂ।
ਚਾਬੀ, ਗੁੱਡਾ,
ਗੁੱਡਾ।
ਨਹੀਂ, ਉਹ ਕੀ ਹੈ ਵਿਚਾਲੇ ਖਿਡੌਣਾ ਥੋੜੀ, ਉਹ ਕੀ ਨਾਮ ਉਹਦਾ? ਗੇੜਾ।
ਡੰਡਾ।
ਠੀਕ ਹੈ, ਠੀਕ ਹੈ, ਓਕੇ। ਚਲੋ ਰੈਡੀ।
ਹਾਂਜੀ।
ਪਾਪਾ ਜੀ, ਜ਼ਿਆਦਾ ਚੀਜ਼ਾਂ ਚੱਕ ਲੂਗਾ ਕਿਉਂਕਿ ਪ੍ਰੈਕਟਿਸ ਕੀਤੀ ਸੀ ਉਹਨੇ।
ਤੂੰ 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 ਹੀ ਤੂੰ ਹੀ ਤੇਜ਼ ਤੂੰ ਹੀ ਤੇਜ਼ ਕਰਕੇ ਚੱਕੀ। ਚਲੋ ਰੈਡੀ।
ਹਾਂਜੀ।
ਗੱਡੀ ਦੀ ਚਾਬੀ। ਹਾਂ, ਸਰਬੱਤੇ ਨੇ ਚੱਕ ਲਈ ਪਹਿਲੀ। ਠੀਕ ਹੈ। ਸ਼ਾਰਪਨਰ।
ਆ ਮੇਰਾ।
ਏਸੀ ਦਾ ਰਿਮੋਟ। Teddy bear.
ਚੱਲ ਤੂੰ ਲੈ ਲਾ।
ਤੇ ਅਹ, ਪੱਖਾ। ਤੇ ਹੁਣ ਹੁਣ ਦੋ ਚੀਜ਼ਾਂ ਰਹਿ ਗਈਆਂ।
ਹਾਂਜੀ।
ਗੈਂਡਾ।
ਮੈਨੂੰ ਪਤਾ ਸੀਗਾ।
ਚਲ ਹੁਣ ਬਈ ਲਾਸਟ ਤਾਂ ਸਰਬੱਤੇ ਕੋਲੇ ਗਈ ਘੜੀ ਫਿਰ।
ਇੱਥੇ ਰੱਖੋ, ਫਿਰ ਵੀ ਦੇਖਦੇ ਹਾਂ ਕੌਣ ਜਿੱਤੂਗਾ। ਨਹੀਂ ਨਹੀਂ, ਇਹ ਨੀ ਚੱਕ, ਇਹ ਦੇਖਦੇ ਹਾਂ ਕੌਣ ਜਿੱਤੂਗਾ।
ਫਿਰ ਹੁਣ ਤਾਂ ਉਹ ਲਾਸਟ ਹੀ ਰਹਿ ਗਈ ਫਿਰ ਘੜੀ।
ਹਾਂ, ਇਹ ਤੁਸੀਂ ਕਿਹਾ ਉਦੋਂ ਹੀ ਚੱਕਾਂਗੇ।
ਘੜੀ ਨਹੀਂ ਬਈ, ਉਹ ਤਾਂ ਸਰਬੱਤੇ ਕੋਲੇ ਗਈ ਬਸ।
ਤੇਰੀ ਕਿੰਨੀਆਂ ਚੀਜ਼ਾਂ? ਉਹ ਪੈਨ ਤਾਂ ਲਿੱਤਾ ਹੀ ਨਹੀਂ ਬਾਬਾ ਜੀ।
ਚੱਲ ਕੋਈ ਨਹੀਂ। ਕਿਨ
ਚੱਲ ਦੁਬਾਰਾ ਖੇਡਦੇ ਪਏ।
ਚੱਲ ਇੱਕ ਚਾਂਸ ਹੋਰ ਦੁਬਾਰਾ।
ਹੁਣ ਬੱਤੇ ਨੂੰ ਚਾਂਸ ਮਿਲੀ ਜਾਂਦਾ। ਆ ਗੰਡਾ, ਆ ਛੋਟੀ ਛੋਟੀ ਚੀਜ਼ ਇੱਧਰ, ਉਹ ਪੈਨ ਚੱਕ।
ਲੈ ਲਾ।
ਸਰਬਤੇ ਐਂ ਤੇਜ਼ ਰਿਹਾ ਕਰ ਪੂਰਾ।
ਮੈਂ ਤਾਂ ਪ੍ਰੈਕਟਿਸ ਕਰ।
ਬਸ ਬਸ, ਪ੍ਰੈਕਟਿਸ ਹੋ ਗਈ, ਹੋ ਗਈ, ਹੋ ਗਈ, ਹੋ ਗਈ, ਹੋ ਗਈ, ਹੋ ਗਈ।
ਪ੍ਰੈਕਟਿਸ ਕਰਨੀ ਥੋੜੀ।
ਚਲੋ ਰੈਡੀ?
ਠੀਕ, ਹਾਂਜੀ।
ਸਰਬਤੇ ਸ਼ਾਰਪਨਰ।
ਬੋਇਆ ਐ ਥੋੜੀ ਕਰਨਾ ਹੁੰਦਾ।
ਚਲੋ ਅਮ, ਕਾਰ ਦੀ ਚਾਬੀ। ਸਰਬੱਤੇ ਦੀ ਪੈਨਸਲ।
ਲੈ ਓਏ ਬਾਪਾ ਜੀ, ਆ ਤਾਂ ਰੋਣ ਲੱਗ ਗਈ।
ਨਾ ਬਈ ਸਰਬੱਤੇ, ਰੋਣਾ ਨਹੀਂ ਆ ਪੁੱਤ।
ਆ ਗੇਮ ਆ ਬਈ, ਆ ਕੀ ਹੁੰਦਾ ਹੈ?
ਪੁੱਤ ਗੇਮ ਹੈ, ਗੇਮ। ਉਰਿਆ ਉਰਿਆ, ਗੇਮ ਹੈ ਪੁੱਤ।
ਲੈ।
ਤੂੰ ਫਿਰ ਉਹ ਬਾਹਲਾ ਤੇਜ਼ ਬਣਦਾ ਬਈ, ਤੂੰ ਉਹਨੂੰ ਚੱਕਣ ਨਹੀਂ ਦਿੰਦਾ ਤੂੰ।
ਲੈ ਲੈ, ਆ ਪੈਨ ਰੱਖ ਲੈ ਬਸ।
ਚੱਲ ਕੋਈ ਨਹੀਂ, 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 ਕੋਈ ਨਹੀਂ। ਦੁਬਾਰਾ, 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 ਦੁਬਾਰਾ ਜਾ ਬੱਚਾ, ਦੁਬਾਰਾ।
ਜਾ ਪੈਨ ਦੇ ਦੋ ਤੈਨੂੰ, ਲੈ। ਲੈ ਪੈਨ ਦੇ ਦੋ।
ਆਰਾਮ ਨਾਲ ਚੱਕਣਾ, ਤੂੰ ਤੇਜ਼ ਬਹੁਤ ਬਣਦਾ ਓਏ ਬੱਲੀ।
ਲੈ ਪੈਨ ਰੱਖ ਲੈ।
ਖੜਾਉਣਾ ਤਾਂ ਢੰਗ ਨਾਲ ਖੜਾਓ ਉਹਨੂੰ।
ਮੈਂ ਚੱਕਿਆ ਸੀ ਆ, ਮੈਂ ਚੱਕਿਆ ਸੀ।
ਰੋਣਾ ਨਹੀਂ ਪੁੱਤ, ਰੋਣਾ ਨਹੀਂ। ਨਾ ਨਾ ਨਾ, ਉਹ ਝੱਗਾ ਨਾ ਖਿੱਚ, ਸ਼ਰਟ ਨਾ ਖਿੱਚ।
ਚਲੋ ਪਰ ਰੋਣਾ ਨਹੀਂ।
ਸਰਬੱਤੇ ਨੂੰ ਚੱਕਣ ਦੇ ਹੁਣ। ਸਰਬੱਤੇ ਬਾਲੂ ਚੱਕ,
ਬਾਲੂ ਕਿੱਥੇ?
Teddy bear.
Teddy bear ਹੋ ਗਿਆ।
ਸਰਬੱਤੇ ਪੈਨਸਲ ਚੱਕ ਲੈ, ਚੱਕ ਲੈ, ਚੱਕ ਲੈ।
ਤੈਂ ਚੀਜ਼ਾਂ ਚੱਕ ਲੈ।
ਸਰਬੱਤੇ ਰਿਮੋਟ ਚੱਕ ਲੈ, ਰਿਮੋਟ।
ਤੈਂ ਹੁਣ ਮੈਂ ਚੱਕੂੰਗਾ।
ਸਰਬੱਤੇ ਪੱਖਾ ਵੀ ਚੱਕ ਲੈ, ਪੱਖਾ।
ਹੁਣ ਬਈ ਬਾਪ
ਸਰਬੱਤੇ ਨੂੰ ਕਿਹਾ। ਨਾ ਨਾ ਨਾ, ਸਰਬੱਤੇ ਨੂੰ ਕਿਹਾ, ਸਰਬੱਤੇ ਨੂੰ ਪੱਖਾ ਫੜਾ।
ਮੈਂ ਤੈਂ ਚੀਜ਼ਾਂ ਚੱਕੂੰਗਾ।
ਸਰਬੱਤੇ ਨੂੰ ਫੜਾ ਦੇ। ਸਰਬੱਤੇ ਕਾਰ ਦੀ ਚਾਬੀ ਵੀ ਚੱਕ ਲੈ। ਸਰਬੱਤੇ ਨੂੰ ਕਿਹਾ। ਸਾਰਾ ਕੁਝ ਸਰਬੱਤ ਕੋਲ ਆ ਗਿਆ ਬਈ। ਬਸ ਠੀਕ ਹੈ, ਓਕੇ ਓਕੇ ਓਕੇ। ਸਮਰ ਹਾਰ ਗਿਆ, ਸਮਰ ਹਾਰ ਗਿਆ ਬਈ, ਸਮਰ ਹਾਰ ਗਿਆ। ਜਿੱਤ ਗਿਆ ਸਰਬੱਤੇ, ਨਾ? ਠੀਕ ਹੈ ਨਾ? ਜਿੱਤ ਗਿਆ, ਵਧੀਆ ਜਿੱਤ ਗਿਆ। ਚੱਲ ਆਇਆ ਸਮਰ, ਖੜਾ ਹੋਣ ਤੂੰ, ਤੇਰੀ ਵਾਰੀ ਆ ਗਈ।
ਰੱਖ ਰੱਖ। ਹੁਣ ਦੋਨਾਂ ਤੋਂ ਹੋਊਗਾ। ਮੇਰੀ ਘੜੀ, ਬੱਤੀ ਦੀ ਘੜੀ।
ਚਲੋ ਹੁਣ ਇਹ ਲਾਸਟ ਹੈ। ਸਰਬੱਤੇ ਦੀ ਪੈਨਸਲ। ਸਮਰ ਹੌਲੀ ਚੱਕਿਆ ਕਰ ਤੂੰ, ਤੂੰ ਬਹੁਤ ਤੇਜ਼ ਚੱਕਦਾ, ਉਹ ਛੋਟੀ ਜਿਹੀ ਬੱਚੀ ਹੈ ਜੀ।
ਹੂੰ।
ਸਰਬੱਤੇ ਪੱਖਾ।
ਬਈ ਹੁਣ ਮੈਂ ਕਿੰਨੀ ਆਰਾਮ ਨਾਲ ਚੱਕਿਆ ਹੈ।
ਸਰਬੱਤੇ ਕਾਰ ਦੀ ਚਾਬੀ।
ਇਹ
ਸਰਬੱਤੇ ਏਸੀ ਦਾ ਰਿਮੋਟ। ਸਰਬੱਤੇ ਸ਼ਾਰਪਨਰ। ਸਰਬੱਤੇ ਗੈਂਡਾ। ਸਰਬੱਤੇ, ਸਰਬੱਤੇ ਟੈਡੀ ਬੀਅਰ। ਬਸ ਬਸ, ਫੜ ਲਿਆ ਬਈ, ਫੜ ਲਿਆ, ਫੜ ਲਿਆ। ਸਰਬੱਤੇ,
ਕਿਹਦੀ ਘੜੀ?
ਸਰਬੱਤੇ ਤੂੰ ਪਿੱਛੇ ਸਮਰ ਬਹੁਤ ਹੱਥ ਲਾ ਕੇ ਕਰੀ ਖੜਾ ਤੂੰ। ਖੜਾ ਪਿੱਛੇ ਖੜਾ ਹੋ ਤੂੰ, ਲੰਮਾ ਵੱਡਾ ਬਹੁਤ। ਸਰਬੱਤੇ ਦੋਨੇ ਦੋਨੇ ਘੜੀਆਂ ਚੱਕ ਲੈ ਦੋਨੇ।
ਹੁਣ ਸਮਾਨ ਗਿਣ, ਤੇਰੇ ਕੋਲ ਤਿੰਨ ਚੀਜ਼ਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ ਚੀਜ਼ਾਂ।
ਸਰਬੱਤਾ ਜਿੱਤ ਗਿਆ ਵੀ। ਜਿਹਨੇ ਥੋੜੀ ਚੀਜ਼ ਚੱਕਣੀ ਉਹ ਜਿੱਤੂਗਾ। ਜਿਹਨੇ ਥੋੜੀਆਂ ਚੀਜ਼ਾਂ ਚੱਕੀਆਂ ਉਹ ਜਿੱਤ ਗਿਆ ਵੀ, ਜਿੱਤ ਗਿਆ ਸਰਬੱਤਾ। ਓਕੇ, ਤੋ ਦੋਸਤੋ, ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਮਿਲਦੇ ਹਾਂ ਕੱਲ ਨੂੰ ਫਿਰ ਨਵੇਂ ਵਲੌਗ ਵਿੱਚ। ਅੱਜ ਕੁਝ ਬਣਾਇਆ ਨਹੀਂ, ਅੱਜ ਬੱਚਿਆਂ ਨਾਲ ਖੇਡੇ ਹਾਂ। ਚੰਗਾ ਲੱਗਿਆ ਤਾਂ ਲਾਈਕ ਜ਼ਰੂਰ ਕਰਿਓ, ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕੱਲ ਨੂੰ ਫਿਰ ਨਵੇਂ ਵਲੌਗ ਵਿੱਚ, ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਜ਼ਾਨਾ ਆ ਗਿਆ, ਖਜ਼ਾਨਾ ਬਾਈ, ਸਰਬੱਤੇ ਦਾ ਖਜ਼ਾਨਾ ਆ ਗਿਆ।
ਮੇਰਾ ਹੈ, ਮੈਂ ਸਾਰੇ ਇਕੱਠੇ ਕੀਤੇ ਆ।
ਇਹ ਤਾਂ ਥੋੜਾ ਹੀ ਹੈ।